ਦੀ ਪੰਜ ਸਾਲ ਪਹਿਲਾਂ ਹੋਈ ਮੌਤ ਤੋਂ ਬਾਅਦ ਉਹ ਚੰਡੀਗੜ੍ਹ ਆ ਕੇ ਆਪਣੇ ਤਿੰਨਾਂ ਪੁੱਤਰਾਂ ਨਾਲ ਭੀਖ ਮੰਗ ਕੇ ਗੁਜ਼ਾਰਾ ਕਰ ਰਹੇ ਸਨ। ਇੱਥੇ ਆਉਣ ਤੋਂ ਤਿੰਨ ਦਿਨ ਬਾਅਦ ਹੀ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਉਹਨਾਂ ਦੀ ਬਾਂਹ ਟੁੱਟ ਗਈ। ਇਹਨਾਂ ਨੂੰ ਕਿਸੇ ਵੱਲੋਂ ਪੀਜੀਆਈ 'ਚ ਭਰਤੀ ਕਰਾਇਆ ਗਿਆ, ਪਰ ਗੈਂਗਰੀਨ ਕਾਰਨ ਉਹਨਾਂ ਦੀ ਉਂਗਲੀ ਕਾਲੀ ਹੋ ਜਾਣ ਤੇ ਕੱਟਣੀ ਪਈ, ਜਿਸ ਤੋਂ ਬਾਅਦ ਉਹ ਪੀਜੀਆਈ ਤੋਂ ਭੱਜ ਆਏ। ਪੀਜੀਆਈ ਤੋਂ ਬਾਹਰ ਆਉਣ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਤਿੰਨੋਂ ਪੁੱਤਰ ਲਾਪਤਾ ਹੋ ਚੁੱਕੇ ਨੇ। ਇਸ ਤੋਂ ਬਾਅਦ ਇਹ ਘੁੰਮਦੇ ਘੁਮਾਉਂਦੇ ਬਾਂਸਾਂ ਵਾਲੀ ਚੁੰਗੀ ਖਰੜ ਮੋਹਾਲੀ ਵਿਖੇ ਪਹੁੰਚੇ, ਜਿੱਥੇ ਹੁਣ ਦੁਬਾਰਾ ਇਹਨਾਂ ਦਾ ਐਕਸੀਡੈਂਟ ਹੋਣ ਤੇ ਕੁਝ ਸਮਾਜ ਦਰਦੀ ਸੱਜਣਾ ਨੇ ਇਹਨਾਂ ਨੂੰ ਸੜਕ ਤੇ ਤਰਸਯੋਗ ਹਾਲਤ 'ਚ ਘੁੰਮਦਿਆਂ ਦੇਖ ਪ੍ਰਭ ਆਸਰਾ ਨਾਲ ਰਾਬਤਾ ਬਣਾਇਆ। ਪ੍ਰਭ ਆਸਰਾ ਦੀ ਰੈਸਕਿਊ ਟੀਮ ਤੁਰੰਤ ਬੀਬੀ ਰਜਿੰਦਰ ਕੌਰ ਜੀ ਦੀ ਅਗਵਾਈ 'ਚ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੀ ਤੇ ਪੀੜਿਤਾ ਬੀਬੀ ਨੂੰ ਸੰਸਥਾ ਵਿਖੇ ਲੈ ਆਈ। ਫਿਲਹਾਲ ਇਹ ਪ੍ਰਭ ਆਸਰਾ 'ਚ ਨੇ ਤੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ।
क्या नाम है?
बेटे मेरे बहुत दर्द है।
हैं?
पूजा देवी।
हाँ, क्या हुआ?
एक्सीडेंट हो गया पर।
ये कैसे हुआ?
एक्सीडेंट।
तूने हमारे घर जाना, मेरे साथ जाना? चले जाओगे?
कहाँ थे रात, कहाँ थे?
चले फिर।
हॉस्पिटल में।
हॉस्पिटल में थे रात?
हॉस्पिटल में। ये चोट कैसे आई है?
बेटा वो कल एक्सीडेंट हो गया।
एक्सीडेंट हो गया?
लग रहा किसी ने पट्टी पुट्टी करा के ना।
हाँ हाँ, एक्सीडेंट हो गया। कैसे हुआ?
वो रोड पार करने।
ਫੋਨ ਕਰਨਾ ਸੀਗਾ ਇੱਕ ਵਾਰੀ ਮਾੜਾ ਜਿਹਾ ਦੇਖਿਆ।
हम्म
ਇਹ ਪੀਜੀਆਈ ਆਏ ਸੀ ਹੈ ਨਾ, और तीन बेटे ਦੇ तीनों को ही उठा के ले गया कोई?
हम्म हम्म
कहाँ से उठाया?
ठीक है।
पीजीआई से सबको उठा लिया। पानी पियोगे?
ਪਾਣੀ ਪੀ ਲਓ। ਤੇ ਹੁਣ ਅਸੀਂ ਪ੍ਰਭ ਆਸਰੇ ਦੀ ਟੀਮ ਇਹਨੂੰ ਲੈਣ ਪਹੁੰਚੀ ਹੈ ਤੇ ਐਸਡੀਐਮ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਕਾਲ ਕੀਤੀ ਸੀ, ਉਹਨਾਂ ਫੋਨ ਉਠਾਇਆ ਨਹੀਂ ਤੇ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ। ਜੇ ਕੋਈ ਇਹਨੂੰ ਪਛਾਣਦਾ ਹੋਵੇ ਤਾਂ ਪ੍ਰਭ ਆਸਰੇ ਆ ਕੇ ਕੰਟੈਕਟ ਸੰਪਰਕ ਕਰ ਸਕਦਾ ਸਾਡੇ ਨਾਲ।
ਅਸਲ 'ਚ ਜਿਵੇਂ ਦੱਸਣ ਮੁਤਾਬਕ ਮੈਂਟਲੀ ਤਾਂ ਇਹ ਕਾਫੀ ਸਟੇਬਲ ਲੱਗਦੇ ਆ, ਬਟ ਕਿਉਂਕਿ ਸਟ੍ਰੈਸ ਡਿਪਰੈਸ਼ਨ 'ਚ ਹੈਗੇ ਆ ਕੁਝ ਕੁਝ, ਤੇ ਅਹ, ਸੜਕ ਦੇ ਵਿਚਕਾਰ ਖੜੇ ਹੋ ਗਏ। ਕਹਿੰਦੇ ਕੱਲ ਰਾਤ ਐਕਸੀਡੈਂਟ ਹੋਇਆ ਸੀ ਇਹਨਾਂ ਦਾ ਤੇ ਅੱਜ ਵੀ ਚਾਂਸਿਸ ਸੀਗੇ ਜਦੋਂ ਇਹ ਅਹ, ਪ੍ਰਾਣੀ ਨਾ ਪਹੁੰਚਦੇ ਤਾਂ ਇਹਨਾਂ ਨੇ ਇਹਨਾਂ ਨੂੰ ਉੱਥੋਂ ਨਹੀਂ ਸੀ ਲੈ ਕੇ ਆ ਪਾਣਾ, ਤੇ ਉਹਨਾਂ ਨੇ ਇੱਥੇ ਬਿਠਾਇਆ ਕਿ ਤੇ ਫਿਰ ਸਾਨੂੰ ਕਾਲ, ਵੀਰ ਜੀ ਨੂੰ ਕਾਲ ਕੀਤੀ ਕਿ ਇਸ ਤਰ੍ਹਾਂ ਵੀ ਇਹਨਾਂ ਦੀ ਹਾਲਾਤ ਹੈ, ਤੇ ਅਸੀਂ ਦੇਖਣ ਆਏ ਸੀਗੇ ਕਿ ਵੀ ਸ਼ਾਇਦ ਪ੍ਰਸ਼ਾਸਨ ਅਹ, ਨਾਲ ਸੰਪਰਕ ਕਰਕੇ ਇਹਨੂੰ ਅਹ, ਲਿਜਾਇਆ ਜਾ ਸਕੇ, ਕਿਉਂਕਿ ਇੱਕ ਪ੍ਰੋਟੋਕਾਲ ਹੁੰਦਾ ਹੈ, ਡਾਇਰੈਕਟ ਚੱਕਣ ਨਾਲ ਮਤਲਬ ਸੀ ਅਲ- ਸਾਨੂੰ ਪਰਮਿਸ਼ਨ ਨਹੀਂ ਹੈਗੀ, ਕਿਉਂਕਿ ਅਕੋਰਡਿੰਗ ਟੂ ਐਕਟ ਕਿ ਪੁਲਿਸ ਨੇ ਇਹਨਾਂ ਨੂੰ ਚੱਕਣਾ ਹੁੰਦਾ ਹੈ। ਜਿੱਥੇ ਵੀ ਇਹਨਾਂ ਦਾ ਟ੍ਰੀਟਮੈਂਟ ਕਰਾਉਣਾ ਹੈ ਜਾਂ ਉੱਥੇ ਟ੍ਰੀਟਮੈਂਟ ਕਰਵਾ ਕੇ, ਇਹਨਾਂ ਦੇ ਟੈਸਟ ਕਰਵਾ ਕੇ, ਉਸ ਤੋਂ ਬਾਅਦ ਸਾਡੇ ਕੋਲ ਰੈਫਰ ਕਰਨਾ ਹੁੰਦਾ ਜੇ ਲੋੜ ਪੈਂਦੀ ਹੈ, ਜੇ ਇਨਫਰਾਸਟ੍ਰਕਚਰ ਹੋਰ ਨਹੀਂ ਹੈ। ਬਟ ਅਸੀਂ ਦੇਖਿਆ ਕਿ ਵੀ ਪ੍ਰਸ਼ਾਸਨ ਦਾ ਹਜੇ ਅ, ਮਤਲਬ ਫੋਨ ਨਹੀਂ ਚੱਕ ਪਾਏ ਕਿਸੇ ਕਾਰਨ ਕਰਕੇ, ਬਟ ਇਹਦੇ ਹਾਲਾਤ ਤਰਸਯੋਗ ਸੀਗੇ, ਜਿਸ ਕਾਰਨ ਕਰਕੇ ਇਹਨਾਂ ਨੂੰ ਫਿਰ ਅਸੀਂ ਹੁਣ ਪ੍ਰਭ ਆਸਰਾ ਹਸਪੀਟਲ ਲੈ ਕੇ ਜਾਵਾਂਗੇ ਤੇ ਨਾਲ ਹੀ ਫਿਰ ਪ੍ਰਭ ਆਸਰਾ
ਅੱਜ ਸਾਨੂੰ ਕਾਲ ਇੱਥੇ ਸੋਨੂ ਰਾਣੇ ਦੀ ਨੌਜਵਾਨ ਦੀ ਗਈ ਸੀ ਕਿ ਖਰੜ ਦੇ ਵਿੱਚ ਲਵਾਰਸ ਹਾਲਤ ਦੇ ਵਿੱਚ ਇਹ ਮਾਤਾ ਰੋਡ ਦੇ ਉੱਤੇ ਘੁੰਮ ਰਹੀ ਹੈ, ਕੋਈ ਵੀ ਇਹਦੇ ਨਾਲ ਐਕਸੀਡੈਂਟ, ਇਹਦੇ ਪਹਿਲਾਂ ਵੀ ਸੱਟਾਂ ਕਾਫੀ ਲੱਗੀਆਂ ਨੇ। ਅੱਜ ਇਹ ਜ਼ਰੂਰੀ ਹੈ ਕਿ ਅਸੀਂ ਵੱਡੇ ਵੱਡੇ ਪ੍ਰੋਗਰਾਮ ਪੁੰਨਦਾਨ ਦੇ ਨਾਂ ਤੇ ਕਰਦੇ ਹਾਂ, ਪਰ ਅਕਲੀ ਸਾਹਿਬ ਸੇਵੀ ਅਕਲੀ ਕੀਚੈ ਦਾਨ। ਸੋ ਦੇਖੀਏ ਕਿ ਸਾਡੇ ਕਿਤੇ ਮਹੱਲੇ ਦੇ ਵਿੱਚ, ਸਾਡੇ ਪੜੋਸ ਦੇ ਵਿੱਚ, ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੋਈ ਫੀਸ ਬਿਨਾਂ, ਛੱਤ ਬਿਨਾਂ, ਦਵਾਈ ਬਿਨਾਂ, ਕੋਈ ਰੋਟੀ ਬਿਨਾਂ ਤਾਂ ਨਹੀਂ ਰਹਿ ਰਿਹਾ। ਜੇਕਰ ਅਸੀਂ ਅਸਲੀ ਧਰਮੀ ਹਾਂ ਤਾਂ ਦਇਆ ਹੋਵੇਗੀ, ਤਾਂ ਇਹਨਾਂ ਨਾਗਰਿਕਾਂ ਨੂੰ ਸੰਭਾਲੀਏ। ਮੁੱਢਲੀ ਜ਼ਿੰਮੇਵਾਰੀ ਭਾਵੇਂ ਸਰਕਾਰਾਂ ਦੀ, ਪ੍ਰਸ਼ਾਸਨ ਦੀ ਹੁੰਦੀ ਹੈ, ਜੇਕਰ ਉਹ ਨਹੀਂ ਕਰਦੇ ਤਾਂ ਧਰਮੀ ਪੁਰਸ਼ਾਂ ਦਾ ਫਰਜ਼ ਹੈ। ਇਸੇ ਤਰ੍ਹਾਂ ਪ੍ਰਭ ਆਸਰੇ ਦੀ ਟੀਮ ਸਾਡੀ ਜਦੋਂ ਪਤਾ ਲੱਗਾ ਤਾਂ ਤੁਰੰਤ ਇੱਥੇ ਪਹੁੰਚੇ। ਉਹਨਾਂ ਦੀ ਹਾਲਤ ਦੇਖਦੇ ਹੋਏ ਹੁਣ ਉਹਨਾਂ ਨੂੰ ਲਿਜਾ ਰਹੇ ਹਾਂ, ਉਹਨੂੰ ਛੱਡਿਆ ਨਹੀਂ ਜਾ ਸਕਦਾ ਇਹਨਾਂ ਹਾਲਾਤਾਂ ਦੇ ਵਿੱਚ। ਸੋ ਆਓ ਆਪੋ ਆਪਣਾ ਆਪਾਂ ਫਰਜ਼ ਨਿਭਾਈਏ। ਸੋ ਮਾਤਾ ਜੀ ਹੁਣ ਪ੍ਰਭ ਆਸਰਾ ਦੇ ਵਿੱਚ ਇਹਨੂੰ ਲੈ ਕੇ ਜਾ ਰਹੇ, ਇਹਨਾਂ ਦਾ ਇਲਾਜ ਹੋਵੇਗਾ ਤੇ ਤੰਦਰੁਸਤ ਹੋਣ, ਆਪਣੇ ਘਰ ਜਾਣ, ਅਸੀਂ ਇਹੀ ਅਰਦਾਸ ਕਰਦੇ ਹਾਂ।